ਪੰਜਾਬ ਵਿੱਚ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਾਅਦਿਆਂ ਤੇ ਬੋਲਦਿਆਂ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ 3 ਸਾਲ 36 ਮਹੀਨਿਆਂ ਵਿੱਚ ਪੰਜਾਬ ਸਰਕਾਰ ਵੱਲੋਂ ਜਨਤਾ ਨਾਲ ਕੀਤਾ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ।
3 ਸਾਲ 36 ਮਹੀਨੇ, 1000 ਦਿਨ ਬੀਤ ਚੁੱਕਾ ਹੈ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਨਾ 1000 ਰੁਪਇਆ ਬੀਬੀਆਂ ਕੋ ਗਿਆ, ਨਾ ਵਿਕਾਸ ਹੋ ਰਿਹਾ। ਕਿਸਾਨੀ ਕਰਜ਼ਾ ਮਾਫ ਕਰਨ ਦੀ ਗੱਲ ਕਹੀ ਸੀ, ਕਿਸਾਨਾਂ ਨੂੰ ਐਮਐਸਪੀ ਤੇ ਟੋਪ ਅਪ ਦੇਣ ਦੀ ਗੱਲ ਕਹੀ ਸੀ, ਹਰ ਘਰ ਨੌਕਰੀ ਦੀ ਗੱਲ ਕਹੀ ਸੀ, ਰੋਜ਼ਗਾਰ ਦੀ ਗੱਲ ਕਹੀ ਸੀ, ਮਾਫੀਆ ਖਤਮ ਕਰਨ ਦੀ ਗੱਲ ਕਹੀ ਸੀ। ਇੱਕ ਵੀ ਵਾਅਦਾ ਮੈਨੀਫੈਸਟੋ 'ਚੋਂ ਪੂਰਾ ਨਹੀਂ ਹੋਇਆ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ, ਇਸ ਬਜਟ ਸੈਸ਼ਨ 'ਚ ਸਹੀ, 3 ਸਾਲ ਬਾਅਦ ਹੀ ਸਹੀ, ਕੁਛ ਤੇ ਕਰੋ। 1000 ਦਿਨ ਘੱਟ ਨਹੀਂ ਹੁੰਦੇ ਭਗਵੰਤ ਮਾਨ ਸਾਹਿਬ। ਇਹਦੇ ਫੈਸਲੇ ਪਹਿਲੀ ਕੈਬਨਿਟ 'ਚ ਹੋਣੇ ਚਾਹੀਦੇ ਸੀ। ਜਨਤਾ ਇੰਤਜ਼ਾਰ ਕਰ ਰਹੀ ਹੈ ਕਿ ਇਸ ਸੈਸ਼ਨ ਦੇ ਅੰਦਰ ਤੁਸੀਂ ਆਪਣੇ ਵਾਅਦੇ ਪੂਰੇ